ਸਤਿ ਸ੍ਰੀ ਅਕਾਲ ਜੀ। ਇਸ ਮੌਕੇ ਅਸੀਂ ਸਮਰਾਲਾ ਮਾਛੀਵਾੜਾ ਸਾਹਿਬ ਰੋਡ ਤੇ ਖੜੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਇਹ ਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹਾਦਤ ਦਿਵਸ ਨੂੰ ਸਮਰਪਿਤ ਰਾਜ ਪੱਧਰੀ ਤੌਰ ਤੇ ਵੀ ਸਮਾਗਮ ਹੋ ਰਹੇ ਨੇ ਤੇ ਉੱਥੇ ਹੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੋ ਇੱਕ ਨਗਰ ਕੀਰਤਨ ਅਸਾਮ ਤੋਂ ਚੱਲਿਆ ਹੋਇਆ ਹੈ, ਜੋ ਕਿ ਕੱਲ੍ਹ ਯਾਨੀ ਕਿ ਵੀਹ ਤਰੀਕ ਨੂੰ ਗੁਰਦੁਆਰਾ ਸ੍ਰੀ ਅੰਬ ਸਾਹਿਬ ਮੋਹਾਲੀ ਵਿਖੇ ਰੁਕਿਆ ਸੀ ਤੇ ਅੱਜ ਉੱਥੋਂ ਚੱਲ ਕੇ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਇਹ ਨਗਰ ਕੀਰਤਨ ਰੁਕੇਗਾ। ਤੇ ਤੁਸੀਂ ਪ੍ਰਸ਼ਾਸਨ ਦੇ ਕੰਮ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾ ਦਿੰਦਾ ਇਸ ਸਮੇਂ। ਆਹ ਦੇਖ ਲਓ, ਚਾਰ ਵੱਜ ਕੇ ਨੌ ਮਿੰਟ ਹੋ ਗਏ ਸ਼ਾਮ ਦੇ ਤੇ ਇੱਥੋਂ ਨਗਰ ਕੀਰਤਨ ਦੇ ਆਉਣ ਦਾ ਸਮਾਂ ਸਾਢੇ ਪੰਜ ਵਜੇ ਹੈ, ਕਿਉਂਕਿ ਛੇ ਵਜੇ ਇੱਥੋਂ ਤਿੰਨ ਕਿਲੋਮੀਟਰ ਅੱਗੇ ਤਕਰੀਬਨ ਗੜੀ ਦੀ ਨਹਿਰ ਹੈ, ਜਿੱਥੇ ਛੇ ਵਜੇ ਨਗਰ ਕੀਰਤਨ ਪਹੁੰਚਣਾ ਹੈ। ਪਰ ਤੁਸੀਂ ਦੇਖ ਸਕਦੇ ਹੋ ਸਮਰਾਲਾ ਪ੍ਰਸ਼ਾਸਨ, ਸਮਰਾਲਾ ਨਗਰ ਕੌਂਸਲ ਦੀ ਕਾਰਗੁਜ਼ਾਰੀ ਕਿੰਨੀ ਤੇਜ਼ੀ ਦੇ ਨਾਲ ਸੜਕ ਐਨ ਸਿਰਫ ਇੱਕ ਘੰਟਾ ਪਹਿਲਾਂ ਬਣਾਉਣੀ ਸ਼ੁਰੂ ਕੀਤੀ ਹੈ। ਇਹ ਕਾਹਦੇ ਕਰਕੇ ਬਣ ਰਹੀ ਹੈ ਜੀ ਸੜਕ?
ਹਾਂਜੀ।
ਸੜਕ ਕਾਹਦੇ ਕਰਕੇ ਬਣ ਰਹੀ ਹੈ? ਨਗਰ ਕੀਰਤਨ ਕਰਕੇ?
ਨਹੀਂ, ਸੜਕ ਤੋਂ ਪਹਿਲਾਂ ਦਾ ਟੈਂਡਰ ਆ ਜੀ।
ਅੱਛਾ, ਨਹੀਂ ਅੱਜ ਕੋਈ ਖਾਸ ਬਣਾਉਣ ਲੱਗੇ ਆ?
ਨਹੀਂ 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 ਨਹੀਂ, ਪੱਕਾ ਰੈਗੂਲਰ ਚੱਲਣ ਡਿਆ ਜੀ।
ਅੱਛਾ ਅੱਛਾ, ਇਹ ਨਗਰ ਕੀਰਤਨ ਆ ਰਿਹਾ, ਤੁਸੀਂ ਮੌਕੇ ਤੇ ਸੜਕ ਬਣਾਉਣ ਲੱਗ ਗਏ।
ਪਹਿਲਾਂ ਨਹੀਂ, ਆਪਾਂ ਸਾਈਡ ਤੇ ਕਰ ਲਾਂਗੇ ਮਸ਼ੀਨਰੀ, ਜੋ ਨਗਰ ਕੀਰਤਨ ਲੰਘੇਗਾ ਜੀ।
ਭਾਈ ਨਗਰ ਕੀਰਤਨ ਕਰਕੇ ਤਾਂ ਲੋਕ ਝਾੜੂ ਲਾ ਰਹੇ ਨੇ, ਤੁਸੀਂ ਮਸ਼ੀਨਾਂ ਟਾਈਮ ਤੇ ਸਾਈਡ ਤੇ ਕਰੋਗੇ? ਇਹ ਨਲਾਇਕੀ ਲੁਕਾ ਰਹੇ ਹੋ ਤੁਸੀਂ ਹੁਣ, ਹੈਂ?
ਨਲਾਇਕੀ ਤਾਂ ਥੋੜੀ ਆ ਬਾਈ, ਕੰਮ ਕਿੱਦਾਂ ਰੋਕ ਦਾਂਗੇ? ਹੁਣ ਟੈਂਡਰ ਆ ਸਾਡੇ ਕੋਲ, ਪਰਮਿਸ਼ਨ ਹੈ ਸਾਡੇ ਕੋਲ।
ਨਹੀਂ, ਰਾਜ ਸਰਕਾਰ ਮਤਲਬ ਜੋ ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਇੰਨੇ ਪ੍ਰਬੰਧ ਕਰ ਰਹੀ ਹੈ, ਟੈਂਟ ਸਿਟੀਆਂ ਬਣ ਰਹੀਆਂ ਨੇ, ਤੁਸੀਂ ਉਹਨਾਂ ਨੂੰ ਸਿੱਕੇ ਟੰਗ ਰਹੇ ਹੋ ਵੀ ਇਹ ਅੜਚਣ ਪਾ ਰਹੇ ਹੋ ਮੂਹਰੇ ਤੁਸੀਂ?
ਕਿਸ ਚੀਜ਼ ਦੀ ਅੜਚਨ ਹੈ ਇਸ 'ਚ ਦੱਸੋ ਨਾ, ਕਿੱਥੇ ਅੜ?
ਇਹ ਅੜਿੱਕਾ ਹੀ ਹੈ ਜੀ। ਨਗਰ ਕੀਰਤਨ ਛੇ ਵਜੇ ਦਾ ਤਾਂ ਟਾਈਮ ਆ ਗੜੀ ਦੀ ਨਹਿਰ ਤੇ ਪਹੁੰਚਣ ਦਾ। ਇਹ ਤੁਸੀਂ ਨਲਾਇਕੀ ਤਾਂ ਇਹ ਆ ਵੀ ਤੁਸੀਂ ਹੁਣ ਟੋਏ ਲੁਕਾਉਣ ਲੱਗੇ ਹੋ ਐਨ ਟਾਈਮ ਤੇ ਡੇਢ ਘੰਟਾ ਪਹਿਲਾਂ। ਬਸ ਸਰਕਾਰ ਨੇ ਨਵੇਂ ਸਾਰੇ ਕਿਤੇ ਰੋਡ ਬਣਾਤੇ ਆ, ਐਡੇ ਐਡੇ ਟੋਏ ਪਏ ਹੋਏ ਨੇ ਇੱਥੇ। ਨਗਰ ਕੀਰਤਨ ਅਸਾਮ ਤੋਂ ਚੱਲ ਕੇ ਆ ਰਿਹਾ, ਪਤਾ ਤੁਹਾਨੂੰ? ਤੁਹਾਡੇ ਤੋਂ ਇਹ ਟੋਏ ਨਹੀਂ ਲੁਕੇ ਪਹਿਲਾਂ, ਪਹਿਲਾਂ ਨਹੀਂ ਸੜਕ ਬਣੀ ਹੈ ਤੁਹਾਡੇ ਤੋਂ। ਆਹ ਦੇਖ ਸਕਦੇ ਹੋ ਜੀ ਤੁਸੀਂ ਪ੍ਰਸ਼ਾਸਨ ਦੀ ਨਲਾਇਕੀ। ਇਹ ਸੀ ਐਮ ਸਾਹਿਬ ਨੂੰ ਵੀ ਟੈਗ ਕਰਦੇ ਆ ਵੀਡੀਓ ਕਿ ਆਹ ਦੇਖ ਲਓ ਤੁਹਾਡੇ ਰਾਜ ਦੇ ਵਿੱਚ ਜਿਹੜਾ ਤੁਸੀਂ ਇੰਨਾ ਪ੍ਰਬੰਧ ਕਰ ਰਹੇ ਹੋ ਤੇ ਇੱਥੇ ਕੀ ਹੋ ਰਿਹਾ। ਤੁਹਾਨੂੰ ਟੋਏ ਵੀ ਦਿਖਾ ਦਿੰਦੇ ਆ, ਸ਼ਾਇਦ ਕੈਮਰੇ ਦੇ ਵਿੱਚ ਇੰਨੀ ਜੱਜਮੈਂਟ ਨਾ ਹੋਵੇ। ਆਹ ਦੇਖ ਸਕਦੇ ਹੋ ਇਹ ਟੋਏ ਨੇ। ਹਾਲਾਂਕਿ ਇਹ ਨਗਰ ਕੀਰਤਨ ਕਰਕੇ ਪਤਾ ਨਹੀਂ ਇਹਨਾਂ ਨੂੰ ਕਦੋਂ ਦਾ ਕਿਹਾ ਹੋਇਆ ਇਹ ਰਿਪੇਅਰ ਕਰਨ ਦੇ ਲਈ, ਕਿਉਂਕਿ ਹਰ ਪਾਸੇ ਰਿਪੇਅਰ ਹੋਈ ਆ ਸੜਕਾਂ ਦੀ। ਆਹ ਦੇਖ ਸਕਦੇ ਹੋ ਗੱਡੀਆਂ ਕਿੰਨੀਆਂ ਥੱਲੇ ਦਬ ਕੇ ਆ ਰਹੀਆਂ ਨੇ, ਇੰਨੇ ਡੂੰਘੇ ਡੂੰਘੇ ਟੋਏ ਨੇ। ਨਗਰ ਕੀਰਤਨ ਡੇਢ ਘੰਟੇ ਤੱਕ ਆਵੇਗਾ ਤੇ ਇਹ ਸੜਕ ਹੁਣ ਬਣਾ ਰਹੇ ਨੇ ਇੱਥੇ।
ਇੰਨੀ ਧੂੜ ਮਿੱਟੀ ਸੀ, ਹੁਣ ਮਤਲਬ ਇੱਥੇ ਸਫਾਈ ਕਰਨ ਲੱਗੇ ਨੇ, ਹੁਣ ਇਹ ਬਣਾਉਣ ਲੱਗੇ ਨੇ। ਐਡੇ ਐਡੇ ਟੋਏ ਨੇ ਇੱਥੇ, ਦੋ ਦੋ ਫੁੱਟ ਡੇਢ ਡੇਢ ਫੁੱਟ ਦੇ ਟੋਏ ਨੇ। ਜਿਹੜੇ ਇੱਥੇ ਦੇ ਲੋਕਲ ਬੰਦੇ ਨੇ ਉਹ ਦੱਸ ਸਕਦੇ ਨੇ ਕਮੈਂਟਾਂ ਦੇ ਵਿੱਚ ਕਿੰਨੇ ਜ਼ਿਆਦਾ ਐਕਸੀਡੈਂਟ ਹਰ ਰੋਜ਼ ਇਸ ਸੜਕ ਤੇ ਹੁੰਦੇ ਨੇ। ਪਰ ਇਹ ਕਹਿੰਦੇ ਜੀ ਇਹ ਤਾਂ ਸਾਡਾ ਟੈਂਡਰ ਹੋਇਆ ਵਾ ਤਾਂ ਬਣਾਉਂਦੇ ਆ। ਕਿ ਇਹ ਟੈਂਡਰ ਇਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ ਕਿ ਨਗਰ ਕੀਰਤਨ ਅਸਾਮ ਤੋਂ ਆ ਰਿਹਾ, ਜਿਹਦੇ ਲਈ ਸਰਕਾਰ ਵੱਲੋਂ ਵੀ ਇੰਨੇ ਵੱਡੇ ਪ੍ਰਬੰਧ ਕੀਤੇ ਗਏ ਨੇ, ਹਰ ਪਾਸੇ ਸੜਕਾਂ ਬਣ ਰਹੀਆਂ ਨੇ। ਕੱਲ੍ਹ ਸਾਡੀ ਟੀਮ ਸ਼੍ਰੀ ਅਨੰਦਪੁਰ ਸਾਹਿਬ ਗਈ ਹੈ, ਉੱਧਰਲੇ ਪਾਸੇ ਵੀ ਸਾਰੇ ਸੜਕਾਂ ਜਿੱਥੇ ਕੋਈ ਟੁੱਟੀ ਹੋਈ ਸੀ ਉਹ ਜਗ੍ਹਾ ਤੇ ਵੀ ਸੜਕ ਨਵੀਂ ਬਣਾਈ ਹੈ ਤੇ ਹਰ ਜਗ੍ਹਾ ਤੇ ਸੜਕ ਸਰਕਾਰ ਵੱਲੋਂ ਬਣਾਈ ਗਈ ਹੈ। ਚਲੋ ਜੋ ਚੰਗੀ ਚੀਜ਼ ਹੁੰਦੀ ਹੈ ਉਹਦੀ ਤਾਰੀਫ ਵੀ ਕਰਨੀ ਚਾਹੀਦੀ ਹੈ। ਜਿੱਥੇ ਜੇਕਰ ਕੋਈ ਗਲਤ ਹੁੰਦਾ ਤਾਂ ਉੱਥੇ ਅਸੀਂ ਆਲੋਚਨਾ ਵੀ ਕਰਦੇ ਹਾਂ। ਪਰ ਇਹ ਦੇਖ ਸਕਦੇ ਹੋ ਸਮਰਾਲਾ ਪ੍ਰਸ਼ਾਸਨ ਇਹ ਕੀ ਤਮਾਸ਼ਾ ਸਮਝਿਆ ਹੋਇਆ ਇਹਨਾਂ ਨੇ। ਦੇਖ ਸਕਦੇ ਹੋ ਕਿ ਹੁਣ ਇਹ ਇੱਕ ਘੰਟਾ ਪਹਿਲਾਂ ਸਿਰਫ ਇੱਥੇ ਸੜਕ ਬਣਾਉਣ ਨੂੰ ਲੱਗ ਗਏ, ਸਵੇਰ ਦੇ ਸੁੱਤੇ ਪਏ ਸੀ ਇਹ। ਕੀ ਇਹਨਾਂ ਨੂੰ ਨਹੀਂ ਪਤਾ ਸੀ ਨਗਰ ਕੀਰਤਨ ਇੱਥੇ ਨਹੀਂ ਲੰਘਣਾ? ਸਾਰੀ ਇਨਫੋਰਮੇਸ਼ਨ ਹੁੰਦੀ ਹੈ ਇਹਨਾਂ ਕੋਲ, ਪਰ ਕੀ ਇਹ ਕਿਉਂ ਕੀਤਾ ਜਾ ਰਿਹਾ ਇੱਦਾਂ? ਕਿ ਸਰਕਾਰ ਦੇ ਹੁਕਮਾਂ ਨੂੰ ਵੀ ਛਿੱਕੇ ਟੰਗਿਆ ਜਾ ਰਿਹਾ? ਕੋਸ਼ਿਸ਼ ਕਰਦੇ ਜੇਕਰ ਨੇੜੇ ਇੱਥੇ ਕਿਸੇ ਦੁਕਾਨਦਾਰ ਨਾਲ ਗੱਲ ਹੋਵੇ। ਵੈਸੇ ਤਾਂ ਮੈਨੂੰ ਲੱਗਦਾ ਇੱਥੇ ਇਹਨਾਂ ਦੇ ਮੁਲਾਜ਼ਮ ਨੇ, ਇਹਨਾਂ ਨੇ ਤਾਂ ਫਿਰ ਇਹਨਾਂ ਦੀ ਉਹ ਬੋਲੀ ਬੋਲਣੀ ਹੈ। ਤੁਹਾਨੂੰ ਦੱਸ ਸਕਦੇ ਹਾਂ ਵੀ ਤਕਰੀਬਨ ਤਿੰਨ ਕੁ ਘੰਟੇ ਪਹਿਲਾਂ ਅਸੀਂ ਇੱਥੋਂ ਲੰਘੇ ਹਾਂ ਪਹਿਲਾਂ, ਉਦੋਂ ਇੱਥੇ ਕੁਛ ਨਹੀਂ ਸੀਗਾ। ਉਦੋਂ ਸਾਨੂੰ ਲੱਗਿਆ ਵੀ ਸ਼ਾਇਦ ਰੂਟ ਪਲਾਨ ਨਹਿਰ ਵੱਲ ਦੀ ਹੋਵੇਗਾ ਨਗਰ ਕੀਰਤਨ ਦਾ, ਪਰ ਅੱਗੇ ਜਾ ਕੇ ਜਦੋਂ ਅਸੀਂ ਇੱਥੋਂ ਲੰਘ ਗਏ ਤਾਂ ਪਤਾ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਨਗਰ ਕੀਰਤਨ ਇੱਥੇ ਦੀ ਉਹ ਲੰਘਣਾ। ਤਾਂ ਉਦੋਂ ਬਹੁਤ ਨਮੋਸ਼ੀ ਹੋਈ ਯਾਰ ਵੀ ਇੰਨੀ ਜ਼ਿਆਦਾ ਇਹਨਾਂ ਦੀ ਆਲਸੀ, ਇੰਨੀ ਜ਼ਿਆਦਾ ਲਾਪਰਵਾਹੀ, ਇਹਨਾਂ ਦੇ ਕੋਈ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈਗਾ ਕਿ ਇਹ ਕਿਸੇ ਨੂੰ ਜਵਾਬਦੇਹ ਨਹੀਂ ਹੈਗੇ। ਇਹ ਹਰ ਕੋਈ ਚਾਹੇ ਕਿਸੇ ਵੀ ਧਰਮ ਦਾ ਹੋਵੇ ਇਸ ਨਗਰ ਕੀਰਤਨ ਦੇ ਮੂਹਰੇ ਪਲਕਾਂ ਵਿਛਾਈ ਬੈਠਾ ਹੈ, ਨਤਮਸਤਕ ਹੋਣ ਦੇ ਲਈ ਤਿਆਰ ਬੈਠਾ, ਪਰ ਸਰਕਾਰ ਦੇ ਕੰਮ ਦੇਖ ਲਓ ਕੀ ਚੱਲ ਰਿਹਾ ਇੱਥੇ। ਕਹਿੰਦੇ ਜੀ ਜਦੋਂ ਨਗਰ ਕੀਰਤਨ ਆਊਗਾ ਮਸ਼ੀਨ ਚੱਕ ਕੇ ਪਰੇ ਕਰ ਲਾਂਗੇ। ਦੇਖ ਲਓ ਕਿੰਨਾ ਬੇਸ਼ਰਮੀ ਭਰਿਆ ਜਵਾਬ ਦਿੰਦੇ ਨੇ ਇਹ। ਆਹ ਧੂੜ ਤੁਸੀਂ ਮੈਂ ਕੈਮਰਾ ਜ਼ੂਮ ਕਰਕੇ ਦਿਖਾ ਦਿੰਦਾ, ਦੇਖੋ ਧੂੜ ਉੱਡਦੀ, ਦੇਖੋ ਲਾਈਟਾਂ ਤੋਂ ਅੰਦਾਜ਼ਾ ਲਾਓ, ਸ਼ਾਇਦ ਕੈਮਰੇ 'ਚ ਜੱਜਮੈਂਟ ਨਾ ਹੋਵੇ ਤੁਹਾਨੂੰ। ਇਹ ਕੀ ਅਜਿਹੇ ਲੋਕਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ? ਜ਼ਰੂਰ ਕਮੈਂਟਾਂ 'ਚ ਦੱਸਿਓ ਜਿਹੜੇ ਨੇ ਮਜ਼ਾਕ ਬਣਾ ਕੇ ਰੱਖਿਆ ਹਰ ਚੀਜ਼ ਨੂੰ। ਸੋ ਸਰਕਾਰ ਨੂੰ ਵੀ ਅਜਿਹੇ ਲੋਕਾਂ ਤੇ ਐਕਸ਼ਨ ਲੈਣਾ ਚਾਹੀਦਾ ਹੈ ਜਿਹੜੇ ਤੁਹਾਡੀ ਬਦਨਾਮੀ ਦਾ ਸਬੱਬ ਬਣਦੇ ਨੇ। ਅਸੀਂ ਇੱਥੇ ਇਹ ਨਹੀਂ ਕਹਿੰਦੇ ਕਿ ਸਰਕਾਰ ਵੱਲੋਂ ਨਹੀਂ ਇਹਨਾਂ ਨੂੰ ਕੋਈ ਫੰਡ ਆਇਆ ਜਾਂ ਸਹੂਲਤ ਆਈ, ਇਹ ਸਿਰਫ ਇਹਨਾਂ ਦੀ ਨਲਾਇਕੀ ਹੈ। ਕਿੱਧਰ ਇਹ ਪਹਿਲਾਂ ਕੰਮ ਕਰ ਰਹੇ ਸੀ ਇਹ ਜਾਣਦੇ ਨੇ। ਝਾੜੂ ਵਗੈਰਾ ਵੀ ਵੈਕਿਊਮ ਵੀ ਹੁਣ ਕੀਤਾ ਗਿਆ ਸੜਕ ਤੇ। ਡੇਢ ਘੰਟੇ 'ਚ ਕੀ ਹੋ ਜੂ ਇੱਕ ਘੰਟੇ 'ਚ ਇੱਥੇ?
ਕਿੱਥੇ ਇਹ ਮਸ਼ੀਨਾਂ ਲੈ ਕੇ ਜਾਣਗੇ? ਕਹਿੰਦੇ ਚੱਕ ਕੇ ਪਰੇ ਲੈ ਜਾਣਗੇ ਮਸ਼ੀਨਾਂ। ਸੋ ਦੇਖਦੇ ਹਾਂ ਕੋਸ਼ਿਸ਼ ਕਰਕੇ ਇੱਥੇ ਜੇ ਗੱਲਬਾਤ ਹੋਵੇ। ਤੁਸੀਂ ਉਰੇ ਕੰਮ ਕਰਦੇ ਹੋ ਵੀਰੇ? ਕੀ ਕੰਮ ਕਰਦੇ ਹੋ?
ਮੈਂ ਤਾਂ ਬੇਲਦਾਰ ਹਾਂ ਵੀਰੇ।
ਇਹ ਰੋਡ ਅੱਜ ਬਣਾਉਣ ਲੱਗੇ ਨੇ?
ਕਿੱਦਾਂ?
ਆਹ ਰੋਡ ਜਿਹੜਾ ਰਿਪੇਅਰ ਕਰਦੇ ਨੇ
ਉਹ ਸਾਰ ਉੱਥੇ ਹੋਣੇ, ਉਹਨਾਂ ਨਾਲ ਗੱਲ ਕਰ ਲਓ।
ਉਹਨਾਂ ਨਾਲ ਤਾਂ ਕਰਿਆ ਆ ਵੀ ਤੁਹਾਡੀ ਤੁਸੀਂ ਵੀ ਲੇਬਰ ਵਾਲੇ ਜਿਹੜੇ ਉਹਦੇ ਵੀ ਹੋਣਾ ਚਾਹੀਦਾ ਨਾ ਵੀ ਕ- ਨਗਰ ਕੀਰਤਨ ਕਰਕੇ ਬਣ ਰਿਹਾ ਇਹ।
ਕਿੱਦਾਂ? ਨਹੀਂ ਨਹੀਂ, ਇਹ ਤਾਂ ਪਹਿਲਾਂ ਟੈਂਡਰ ਪਿਆ ਹੋਣਾ ਵੀਰੇ।
ਇਹ ਟੈਂਡਰ ਫਿਰ ਅੱਜ ਹੀ ਕਿਉਂ ਬਣਾਉਣ ਲੱਗੇ ਨੇ, ਅੱਜ ਨਗਰ ਕੀਰਤਨ ਲੰਘਣਾ?
ਉਹਨਾਂ ਨਾਲ ਗੱਲ।
ਜਵਾਬ ਨਹੀਂ ਮੈਨੂੰ ਲੱਗਦਾ ਕਿਸੇ ਕੋਲ ਵੀ ਹੈ।
ਆਪਾਂ ਇਹਦਾ
ਯਾਰ ਇੰਨੀ ਬੇਸ਼ਰਮੀ ਨਹੀਂ ਦੇਖੀ ਕਿਸੇ ਮਹਿਕਮੇ ਦੀ। ਨਗਰ ਕੀਰਤਨ ਆ ਰਿਹਾ ਪਿੱਛੇ ਰੋਡ ਬਣਾਉਣ ਲੱਗ ਗਏ ਹੁਣ। ਸਵੇਰ ਦੇ ਸੁੱਤੇ ਪਏ ਸੀ ਇੰਨੇ ਦਿਨਾਂ ਦੇ।
ਮਸ਼ੀਨ ਹੀ ਖਰਾਬ ਸੀ ਭਾਜੀ ਉਹਨਾਂ ਦੀ।
ਮਸ਼ੀਨਾਂ ਖਰਾਬ ਸੀ ਵੀਰੇ, ਮਸ਼ੀਨਾਂ ਮੁੱਕ ਗਈਆਂ। ਸਰਕਾਰ ਇੰਨੇ ਵੱਡੇ ਪੱਧਰ ਤੇ ਪ੍ਰਬੰਧ ਕਰ ਰਹੀ ਆ, ਇਹ ਨਗਰ ਕੀਰਤਨ ਅਸਾਮ ਤੋਂ ਚੱਲਿਆ ਹੋਇਆ।
ਹਾਂ, ਉਹ ਆਪਾਂ ਮੰਨ।
ਕਿੱਥੇ ਮਸ਼ੀਨਾਂ ਲੈ ਜਾਓ? ਕਹਿੰਦੇ ਚੱਕ ਕੇ ਪਰੇ ਕਰ ਦਾਂਗੇ। ਨਗਰ ਕੀਰਤਨ ਤੋਂ ਕਿੱਥੇ ਕਿੱਥੇ ਕਰ ਦੇਣਗੇ ਪਰੇ ਚੱਕ ਕੇ ਇਹ। ਲੋਕਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ, ਲੋਕਾਂ ਦੇ ਜਜ਼ਬਾਤਾਂ ਨਾਲ ਭਾਵਨਾਵਾਂ ਨਾਲ ਵੀ ਖੇਡਦੇ ਨੇ ਇਹ। ਦੇਖ ਸਕਦੇ ਹੋ ਹੁਣ ਟ੍ਰੈਫਿਕ ਦੇ ਵਿੱਚ ਵੀ ਅੜਿੱਕਾ ਪਾ ਰਹੇ ਨੇ। ਇੱਥੇ ਕਿਸੇ ਦੀ ਜਾਨ ਨੂੰ ਵੀ ਇਹ ਮੁਸ਼ਕਲ ਦੇ ਵਿੱਚ ਪਾਉਣਗੇ। ਹੁਣ ਇੱਥੇ ਮੈਂ ਕਹਾਵਤ ਨਹੀਂ ਬੋਲ ਸਕਦਾ ਕਿਉਂਕਿ ਸਮਾਂ ਹੀ ਇਹੋ ਜਿਹਾ ਜਿਹਦੇ ਲਈ ਇਹ ਪ੍ਰਬੰਧ ਚੱਲ ਰਹੇ ਨੇ। ਹੁਣ ਕਹਿੰਦੇ ਜੇ ਜਿਹਦੇ ਕੋਲ ਕੋਈ ਜਵਾਬ ਹੋਵੇ ਉਹੀ ਜਵਾਬ ਦਊਗਾ, ਜਵਾਬ ਇਹਨਾਂ ਕੋਲ ਹੈ ਹੀ ਨਹੀਂਗਾ। ਹੁਣ ਕੀ ਕਹੋਗੇ ਇਸ ਬੇਸ਼ਰਮੀ ਦੇ ਲਈ? ਹਾਲੇ ਕੀ ਲੋੜ ਸੀ ਨਗਰ ਕੀਰਤਨ ਲੰਘੇ ਤੇ ਬਣਾ ਲੈਂਦੇ। ਹੁਣ ਜਦ ਤੁਹਾਡੀ ਭਾਵਨਾ ਦਿਖ ਤਾਂ ਗਈ ਆ ਕਿ ਕਿੰਨੇ ਕੁ ਤੁਸੀਂ ਕਰਤੂਤ ਦੇ ਮਾਲਕ ਹੋ। ਤੁਸੀਂ ਕਿਹੜਾ ਅਫਸਰ ਆ, ਕਿਹੜਾ ਗੱਲ ਕਰਦਾ ਉਰੇ? ਗੱਲ ਕੋਈ ਜਵਾਬ ਹੋਵੇ ਉਹ ਅਫਸਰ ਗੱਲ ਕਰੂਗਾ ਜਿਹਦੇ ਕੋਲ ਜਵਾਬ ਹੁੰਦਾ ਕੋਈ, ਜਿਹਦੇ ਕੋਲ ਕੋਈ ਤੱਤ ਹੁੰਦਾ। ਪਰ ਇਹਨਾਂ ਨੂੰ ਪਤਾ ਆਪਣੀ ਨਲਾਇਕੀ ਦਾ ਵੀ ਅਸੀਂ ਕੀ ਕੀਤਾ। ਆ ਦੁਬਾਰੇ ਫੇਰ ਤੁਹਾਨੂੰ ਟਾਈਮ ਦਿਖਾ ਦਿੰਦਾ ਜੀ, ਸਵਾ ਚਾਰ ਵਜੇ ਦਾ ਟਾਈਮ ਹੋ ਗਿਆ ਸ਼ਾਮ ਦੇ। ਦੇਖੋ ਹੁਣ ਟ੍ਰੈਫਿਕ ਨੂੰ ਵੀ ਵਿਘਨ ਪਾ ਰਹੇ ਨੇ ਤੇ ਨਗਰ ਕੀਰਤਨ ਦਾ ਆਉਣ 'ਚ ਮੁਸ਼ਕਲ ਹੋਊਗੀ। ਤੇ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਇਹ ਇਹ ਨਹੀਂ ਹੈਗਾ ਵੀ ਬਹੁਤ ਕਈ ਕਿਲੋਮੀਟਰਾਂ ਦੀ ਇਹ ਸੜਕ ਸੀ ਤਾਂ ਕਰਕੇ ਇਹਨਾਂ ਨੂੰ ਟਾਈਮ ਲੱਗ ਗਿਆ। ਤੁਹਾਨੂੰ ਮੈਂ ਇੱਥੋਂ ਦੱਸ ਦਿੰਦਾ, ਜਿਹੜੇ ਲੋਕਲ ਨੇ ਉਹ ਤਾਂ ਜਾਣਦੇ ਨੇ। ਇਹ ਪੁਆਇੰਟ ਤੋਂ ਲੈ ਕੇ ਅੱਗੇ ਪੁਲੀ ਤੱਕ ਇੱਕ ਕਿਲੋਮੀਟਰ ਵੀ ਪੂਰਾ ਨਹੀਂ ਬਣਦਾ। ਇਹ ਇੱਕ ਕਿਲੋਮੀਟਰ ਤੋਂ ਘੱਟ ਦਾ ਟੋਟਾ ਨਹੀਂ ਇਹਨਾਂ ਤੋਂ ਬਣਿਆ ਇੰਨੇ ਦਿਨਾਂ 'ਚ ਨਗਰ ਕੀਰਤਨ ਵਾਸਤੇ। ਜਦ ਕਿ ਕਿੰਨੇ ਦਿਨਾਂ ਤੋਂ ਨਗਰ ਕੀਰਤਨ ਆਇਆ, punjab ਦੇ ਵਿੱਚ ਦਾਖਲ ਹੋਏ ਨੂੰ ਵੀ ਨਗਰ ਕੀਰਤਨ ਨੂੰ ਕਿੰਨੇ ਦਿਨ ਹੋ ਗਏ, ਪਰ ਇਹ ਆਪਣੀ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਹੁਣ ਇਹ ਤਮਾਸ਼ਾ ਕਰਨ ਲੱਗ ਗਏ ਐਨ ਜਦੋਂ ਨਗਰ ਕੀਰਤਨ ਕੋਲੇ ਪਹੁੰਚ ਗਿਆ, ਕਿਉਂਕਿ ਸਵਾ ਚਾਰ ਹੋ ਗਏ, ਨਗਰ ਕੀਰਤਨ ਆ ਰਿਹਾ ਛੇ ਵਜੇ ਦਾ ਸਮਾਂ, ਇੱਥੋਂ ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਅੱਗੇ ਦਾ। ਇੱਧਰ ਗੜੀ ਦੀ ਨਹਿਰ ਆ, ਇੱਥੋਂ ਤਿੰਨ ਚਾਰ ਕਿਲੋਮੀਟਰ ਬਾਲਿਓ ਆ, ਬਾਲਿਓ ਤੋਂ ਅੱਗੇ ਉਟਾ ਆਹ ਬਾਲਿਓ ਤੋਂ ਅੱਗੇ ਊਰਨਾ, ਊਰਨੇ ਤੋਂ ਅੱਗੇ ਗੜੀ ਦੀ ਨਹਿਰ ਆ, ਉੱਥੇ ਦਾ ਸਮਾਂ ਛੇ ਵਜੇ ਦਾ, ਇੱਥੋਂ ਚਾਰ ਕਿਲੋਮੀਟਰ ਅੱਗੇ, ਕਿਉਂਕਿ ਨਗਰ ਕੀਰਤਨ ਹੌਲੀ ਹੌਲੀ ਜਾਂਦਾ, ਸੰਗਤਾਂ ਦਰਸ਼ਨ ਕਰਦੀਆਂ ਜਾਂਦੀਆਂ ਨੇ। ਆਹ ਦੇਖ ਲਓ ਸੰਗਤਾਂ ਦੇ ਵਿੱਚ ਕਿੰਨੀ ਉਤਸ਼ਾਹ ਆ, ਹਰ ਪਾਸੇ ਨੀਲੀਆਂ ਪੀਲੀਆਂ ਝੰਡੀਆਂ ਲੱਗੀਆਂ ਹੋਈਆਂ ਨੇ, ਪਰ ਇਹਨਾਂ ਨੂੰ ਸ਼ਾਇਦ ਪਤਾ ਨਹੀਂ ਕਿਹੜੇ ਸੁਣਦੇ ਨੇ, ਨੀਂਦ 'ਚ ਪਏ ਨੇ ਇਹ, ਵੀ ਇਹਨਾਂ ਨੂੰ ਯਾਦ ਹੀ ਨਹੀਂ ਸੀਗਾ ਇਹ। ਸੋ ਕੀ ਕਾਰਵਾਈ ਹੋਣੀ ਚਾਹੀਦੀ ਹੈ ਅਜਿਹੇ ਅਫਸਰਾਂ ਤੇ ਜਿਹੜੇ ਇਹ ਦੇਰੀ ਦੇ ਲਈ ਜਾਂ ਇਹੋ ਜਿਹੇ ਵਿਘਨ ਪਾਉਣ ਦੇ ਲਈ ਜ਼ਿੰਮੇਵਾਰ ਨੇ? ਜਰੂਰ ਕਮੈਂਟ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਸੋ ਦੇਖ ਸਕਦੇ ਹੋ ਜੀ, ਇਸ ਸਮੇਂ ਅਸੀਂ ਪਿੰਡ ਬਾਲਿਓ ਵਿਖੇ ਖੜੇ ਹਾਂ, ਜਿਹੜੀ ਜਗ੍ਹਾ ਦੀ ਤੁਸੀਂ ਵੀਡੀਓ ਦੇਖੋਗੇ ਵੀ ਜਿੱਥੇ ਸਰਕਾਰ ਜੋ ਪ੍ਰਸ਼ਾਸਨ ਸਮਰਾਲੇ ਦਾ ਸੁੱਤਾ ਪਿਆ ਹੈ। ਹੁਣ ਨਗਰ ਕੀਰਤਨ ਦੀਆਂ ਤਿਆਰੀਆਂ ਵੀ ਚੱਲ ਰਹੀਆਂ ਨੇ, ਸੰਗਤਾਂ ਤਿਆਰ ਬੈਠੀਆਂ ਨੇ, ਲੰਗਰ ਤਿਆਰ ਨੇ, ਕਿਉਂਕਿ ਨਗਰ ਕੀਰਤਨ ਥੋੜ੍ਹੀ ਦੇਰ ਦੇ ਵਿੱਚ ਆਉਣਾ, ਪਰ ਉੱਥੇ ਸੜਕ ਹੁਣ ਬਣ ਰਹੀ ਹੈ ਹਾਲੇ। ਸਤਿ ਸ੍ਰੀ ਅਕਾਲ ਜੀ। ਇਹ ਨਗਰ ਕੀਰਤਨ ਲਈ ਤਿਆਰੀਆਂ ਕੀਤੀਆਂ ਨੇ ਜੀ?
ਹਾਂਜੀ ਹਾਂਜੀ।
ਇਹ ਕੀ ਕੀ ਪ੍ਰਬੰਧ ਕੀਤੇ ਗਏ ਨੇ ਜੀ?
ਚਾਹ ਪਕੌੜਾ ਜੀ।
ਚਾਹ ਪਕੌੜਾ ਜੀ, ਠੀਕ।
ਹਾਂਜੀ।
ਕਿੰਨਾ ਕੁ ਪਤਾ ਲੱਗਿਆ ਟਾਈਮ ਕਿੰਨਾ ਕੁ ਰਹਿ ਗਿਆ ਨਗਰ ਕੀਰਤਨ ਦਾ?
ਯਾਰ ਹੇਠੋਂ ਕਹਿੰਦੀ ਆ ਗਿਆ, ਹੇਠੋਂ ਤੋਂ ਬਾਅਦ ਫਿਰ ਦੋ ਜਗ੍ਹਾ ਸਮਰਾਲੇ ਵੀ ਆ।
ਆ ਹਾਂ, ਨੇੜੇ ਹੀ, ਮਤਲਬ ਛੇ ਵਜੇ ਦਾ ਟਾਈਮ ਗੜੀ ਦੀ ਨਹਿਰ ਦਾ ਸੀਗਾ।
ਉਹ ਫਿਰ ਟਾਈਮ ਲੱਗ ਜਾਂਦਾ ਵਿੱਚ।
ਚਲੋ ਮਾੜਾ ਮੋਟਾ। ਇਹ ਇੱਕ ਗੱਲ ਹੋਰ ਦੇਖੀ ਤੁਸੀਂ, ਇਹ ਸੜਕ ਹੁਣ ਬਣਾਉਣ ਲੱਗ ਗਏ
ਹਾਂਜੀ ਹਾਂਜੀ ਹਾਂ।
ਸਮਰਾਲੇ ਵਾਲੇ, ਇਹ ਪਹਿਲਾਂ ਸੁੱਤੇ ਪਏ ਸੀ, ਕੋਈ ਨੀਂਦ ਨੂੰਦ ਦੀ ਪ੍ਰੋਬਲਮ ਆ ਮੈਨੂੰ ਲੱਗਦਾ ਇਹਨਾਂ ਦੀ, ਸੁੱਤੇ ਰਹਿੰਦੇ ਨੇ।
ਵੀ ਇਹ ਤਾਂ ਇਹਨਾਂ ਨੂੰ ਪਤਾ ਕਿਆ ਆਪਾਂ ਕੀ ਕਹਿ ਸਕਦੇ ਹਾਂ।
ਹੁਣ ਕੋਈ ਜਵਾਬ ਨਹੀਂ, ਇੱਕ ਅੱਧਾ ਘੰਟਾ ਘੰਟਾ ਰਹਿ ਗਿਆ, ਘੰਟੇ 'ਚ ਸੜਕ ਬਣਾਉਣ ਲੱਗ ਗਏ। ਅਸੀਂ ਕਿਹਾ ਨਗਰ ਕੀਰਤਨ ਆਉਣੇ ਆ, ਕਹਿੰਦੇ ਮਸ਼ੀਨ ਪਰੇ ਕਰ ਲਾਂਗੇ ਜਦ ਆ ਗਿਆ। ਲੋਕ ਫੁੱਲ ਵਿਛਾ ਰਹੇ ਨੇ, ਪਲਕਾਂ ਵਿਛਾ ਰਹੇ ਨੇ, ਇਹ ਕਹਿੰਦੇ ਅਸੀਂ ਮਸ਼ੀਨ ਮੌਕੇ ਤੇ ਚੱਕ ਲਾਂਗੇ।
ਆਹ ਅਸੀਂ ਬਾ ਬਾਲੋ ਬੰਨੇ ਨੇ ਆਹ
ਹਾਂਜੀ ਹਾਂਜੀ,
ਰੋਡ ਰੋਕ ਕੇ ਰੱਖਿਆ ਲੋਕਾਂ ਨੇ, ਸਭ ਖਾਣਾ ਦਿੱਤਾ ਪਿਆ।
ਫੇਰ ਦੇਖ ਲਓ, ਉਹ ਹੁਣ ਲੱਗੇ ਵੇ ਨੇ ਝਾੜੂ ਲਾਉਣ, ਮਿੱਟੀਓ ਮਿੱਟੀ ਕੀਤੀ ਪਈ ਆ ਉੱਥਾਂ ਨੇ, ਜਾਂ ਨਗਰ ਕੀਰਤਨ ਕੋਲ ਆ ਗਿਆ। ਇੰਨੇ ਦਿਨਾਂ ਦੇ ਇਹਨਾਂ ਨੂੰ ਪਤਾ ਨਹੀਂ ਕਿੱਥੇ।
ਅਸੀਂ ਤਾਂ ਬੇਟਾ ਹੁਣ ਸਵੇਰ ਦਾ ਹਲਵਾਈ ਲਾਇਆ ਹੋਇਆ।
ਨਹੀਂ, ਅਸੀਂ ਦੇਖਿਆ ਜਾਂਦੇ ਵੇ ਵੀ, ਅਸੀਂ ਪਹਿਲਾਂ ਅੱਗੇ ਗਏ ਕਵਰੇਜ ਕਰਨ ਤੁਹਾਡੀ, ਸਵੇਰੇ ਵੀ ਅਸੀਂ ਦੇਖਿਆ ਤਿਆਰੀਆਂ ਚੱਲ ਰਹੀਆਂ ਸੀਗੀਆਂ ਉਦੋਂ ਵੀ।
ਹਾਂਜੀ। ਉਹ ਫਿਰ ਇੱਕ ਲੱਖ ਤਾਂ ਤਿਆਰੀ ਹੋਣੀ ਨਹੀਂ ਉਹ ਨਾ।
ਮੇਰੇ ਕਹਿਣ ਦਾ ਮਤਲਬ ਇਹ ਵੀ ਉਹ ਪ੍ਰਸ਼ਾਸਨ ਦੇਖ ਲਓ ਵੀ ਉਹ ਵੀ ਆ, ਇਹ ਆਮ ਲੋਕ ਨੇ ਜਿਨ੍ਹਾਂ ਦੇ ਦਿਲ ਦੇ ਵਿੱਚ ਉਹ ਆ ਨਾ ਸਤਿਕਾਰ ਆ,
ਹਾਂਜੀ। ਇਹ ਆਮ ਲੋਕਾਂ ਦਾ ਪ੍ਰਸ਼ਾਸਨ ਕਿੱਥੇ ਕਰ ਲੂ ਕੰਮ।
ਉਹ ਤਾਂ ਸੁੱਤੇ ਪਏ ਨੇ ਜੀ।
ਹਾਂਜੀ
ਉਹ ਤਾਂ ਹੁਣ ਜਵਾਬ ਨਹੀਂ, ਕਹਿੰਦੇ ਟੈਂਡਰ ਪਹਿਲਾਂ ਤਾਂ ਹੈ ਸੀ, ਮੈਂ ਜੇ ਟੈਂਡਰ ਹੋਇਆ ਸੀ ਬਾਅਦ ਚ ਬਣਾ ਲੈਂਦੇ ਦੋ ਦਿਨ, ਹੁਣ ਤੁਸੀਂ ਜਦੋਂ ਨਗਰ ਕੀਰਤਨ ਆ ਗਿਆ ਜਦੀ ਬਣਾਉਣੀ ਸੀ, ਜਾਂ ਪਹਿਲਾਂ ਬਣਾਉਂਦੇ ਵੈਸੇ ਤਾਂ ਪਹਿਲਾਂ ਚਾਹੀਦੀ ਸੀ ਵੀ ਕੋਈ ਨਗਰ ਕੀਰਤਨ ਇੰਨੀ ਦੂਰੋਂ ਅਸਾਮ ਤੋਂ ਆਇਆ ਨਗਰ ਕੀਰਤਨ ਜੀ।
ਹਾਂਜੀ ਹਾਂ। ਇਹ ਇੱਕ ਸਾਲ ਪਹਿਲਾਂ ਦਾ ਚੱਲਦਾ ਪ੍ਰੋਗਰਾਮ, ਤਿਆਰੀਆਂ ਨਗਰ ਕੀਰਤਨਾਂ ਦੀਆਂ ਇਹਨਾਂ ਨੂੰ ਕਿਤੇ ਹੁਣ
ਹੁਣ ਆਪਾਂ ਇੱਥੇ ਕਹਾਵਤ ਨਹੀਂ ਕਹਿੰਦੇ ਚੰਗੇ ਲੱਗਦੇ, ਇਹਨਾਂ ਦਾ ਤਾਂ ਉਹ ਕੰਮ ਆ ਵੀ ਐਨ ਮੌਕੇ ਤੇ ਜਦੋਂ ਪਹੁੰਚ ਗਿਆ ਆਪਣੇ ਬਰੂਹੀ ਹੈ ਨਾ,
ਵਿਹੜੇ ਆਏ ਜਨਮ ਬੰਨੋ ਕੁੜੀ ਦੇ ਕਰਨਾ ਉਹ ਕੰਮ।
ਉਹ ਕੰਮ ਕਰਤਾ ਇਹਨਾਂ ਨੇ ਤਾਂ।
ਧੰਨਵਾਦ ਜੀ।
ਗੱਲ ਆ ਜੀ, ਹੁਣ ਆਪਾਂ ਸਰਕਾਰ ਨੂੰ ਕੀ ਕਹਿ ਸਕਦੇ ਹਾਂ?
ਹੈ ਜੀ,
ਉਹਨਾਂ ਨੂੰ ਆਪੇ ਸ਼ਰਮ ਚਾਹੀਦੀ, ਆਪਾਂ ਕੀ ਕਹਿ ਸਕਦੇ ਹਾਂ।
ਸਹੀ ਗੱਲ ਹੈ, ਸ਼ਰਮ ਤਾਂ ਹੈ ਨਹੀਂ ਜੀ। ਉਹ ਤਾਂ ਹੁਣ ਮੂੰਹ ਲੁਕਾਉਂਦੇ ਨੇ, ਕੈਮਰੇ ਤੋਂ ਮੂੰਹ ਲੁਕਾਉਣ ਲੱਗ ਗਏ ਜਦ ਅਸੀਂ ਗਏ ਆ। ਹੁਣ ਹੁਣ ਕੋਈ ਜਵਾਬ ਨਹੀਂ ਦੀ, ਜਵਾਬ ਹੋਵੇ ਕੋਈ ਤਾਂ ਤਾਂ ਬੋਲਣ।
ਉਹਨਾਂ ਦਾ ਮੂੰਹ ਬੋਲਦੀ ਤਸਵੀਰ ਸਾਹਮਣੇ ਆ, ਉਹ ਕੋਈ ਜਵਾਬ ਕੀ ਦੇਣਾ ਹੁਣ ਇੱਥੇ ਨਾ।
ਗੱਜ ਕੇ ਗੁਜ਼ਾਰਾ ਦੇ ਨਿਹਾਲ ਹੋ ਜਾਵੇ ਬਾਬਾ ਦੀਪ ਸਿੰਘ ਜੀ ਦਾ ਚਰਨਾਂ ਨੂੰ। ਸਤਿ ਸ੍ਰੀ ਅਕਾਲ।